ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੀ ਹਾਂ ਖਾਲਸਾ ਜੀ। ਜਿਹੜੇ ਵੀ ਖਾਲਸਾ ਜੀ ਭੈਣ ਭਰਾ ਗੁਰਬਾਣੀ ਦੇ ਜਾਪ ਕਰਦੇ ਆ, ਸੇਵਾ ਸਿਮਰਨ ਕਰਦੇ ਆ, ਜਾਂ ਜਿਨ੍ਹਾਂ ਦੇ ਘਰ ਦੇ ਵਿੱਚ ਚੌਵੀ ਘੰਟੇ ਗੁਰਬਾਣੀ ਦਾ ਜਾਪ ਚੱਲਦਾ ਏ, ਉਹਨਾਂ ਦੇ ਘਰ ਦੇ ਵਿੱਚ ਖਾਲਸਾ ਜੀ ਗੁਰੂ ਸਾਹਿਬਾਨਾਂ ਦੀ ਬਹੁਤ ਕਿਰਪਾ ਹੁੰਦੀ ਏ, ਸ਼ਹੀਦਾਂ ਸਿੰਘਾਂ ਦੀ ਬੇਅੰਤ ਕਿਰਪਾ ਹੁੰਦੀ ਏ। ਖਾਲਸਾ ਜੀ ਜਿਹੜੇ ਵੀ ਗੁਰਬਾਣੀ ਦਾ ਜਾਪ ਕਰਦੇ ਨੇ, ਸ਼ਹੀਦ ਸਿੰਘ ਉਹਨਾਂ ਤੇ ਆਪਣਾ ਪਹਿਰਾ ਰੱਖਦੇ ਨੇ, ਉਹਨਾਂ ਤੇ ਖੁਸ਼ ਹੁੰਦੇ ਨੇ ਖਾਲਸਾ ਜੀ, ਕਿਉਂਕਿ ਖਾਲਸਾ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸ਼ਹੀਦ ਸਿੰਘ ਜਿੱਥੇ ਗੁਰਬਾਣੀ ਦਾ ਜਾਪ ਚੱਲਦਾ ਹਮੇਸ਼ਾ ਉੱਥੇ ਹੀ ਰਹਿੰਦੇ ਨੇ। ਜਿਹੜੇ ਘਰ ਦੇ ਵਿੱਚ ਸੁਚਮਤਾ ਹੁੰਦੀ ਏ, ਕਿਸੇ ਵੀ ਮੀਟ ਸ਼ਰਾਬ ਦਾ ਸੇਵਨ ਨਹੀਂ ਹੁੰਦਾ, ਉਹਨਾਂ ਘਰਾਂ ਦੇ ਵਿੱਚ ਜਿੱਥੇ ਘਰ ਦੇ ਵਿੱਚ ਜੋਤ ਜਗਦੀ ਏ ਨਾ, ਉੱਥੇ ਫਿਰ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੁੰਦਾ ਏ। ਸੋ ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਕੁਝ ਜ਼ਰੂਰੀ ਨਿਸ਼ਾਨੀਆਂ, ਜੇਕਰ ਤੁਹਾਨੂੰ ਇਹ ਨਿਸ਼ਾਨੀਆਂ ਮਿਲਦੀਆਂ ਨੇ ਤਾਂ ਤੁਸੀਂ ਸਮਝ ਲਓ ਕਿ ਸ਼ਹੀਦਾਂ ਸਿੰਘਾਂ ਦੀ ਮਿਹਰ ਹੋ ਗਈ ਏ, ਤੁਹਾਡੇ ਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋ ਗਈ ਏ, ਜੇਕਰ ਤੁਹਾਨੂੰ ਇਹ ਕੁਝ ਨਿਸ਼ਾਨੀਆਂ ਮਿਲਣ ਤਾਂ। ਸੋ ਇਸੇ ਤਰ੍ਹਾਂ ਖਾਲਸਾ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ ਇਸ ਦੇ ਰਿਲੇਟਡ ਕਈ ਵਾਰ ਬਹੁਤ ਕਮੈਂਟ ਵੀ ਆਉਂਦੇ ਨੇ ਤੇ ਸਵਾਲ ਵੀ ਪੁੱਛੇ ਜਾਂਦੇ ਨੇ ਤੇ ਕਈ ਵਾਰ ਆਪਣੇ ਮਨ ਦੇ ਵਿੱਚ ਵਿਚਾਰ ਵੀ ਆਉਂਦੇ ਨੇ ਕਿ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਸਾਡੇ ਨਾਲ ਕਿਸੇ ਰੱਬੀ ਰੂਹ ਦਾ ਪਹਿਰਾ ਹੈ, ਸਾਡੇ ਨਾਲ ਕੋਈ ਰੱਬੀ ਰੂਹ ਹੈ। ਇਸ ਤਰ੍ਹਾਂ ਖਾਲਸਾ ਜੀ ਕਈ ਵਾਰ ਭੈਣ ਭਰਾ ਸਵਾਲ ਕਰਦੇ ਨੇ ਕਿ ਸਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ। ਇਸੇ ਤਰ੍ਹਾਂ ਖਾਲਸਾ ਜੀ ਰੱਬੀ ਰੂਹ ਦਾ ਦਿਖਣਾ ਜਾਂ ਅੰਗ ਸੰਗ ਸਹਾਈ ਹੋਣਾ ਇਹ ਸੰਸਾਰ ਦੇ ਵਿੱਚ ਅਕਸਰ ਹੀ ਸੰਗਤਾਂ ਦੇ ਨਾਲ ਅਨੁਭਵ ਹੁੰਦੇ ਹਨ, ਪਰ ਬਹੁਤ ਜ਼ਿਆਦਾ ਲੋਕਾਂ ਨੂੰ ਖਾਲਸਾ ਜੀ ਇਹ ਅਨੁਭਵ ਨਹੀਂ ਹੁੰਦੇ, ਕਿਉਂਕਿ ਖਾਲਸਾ ਜੀ ਕੁਝ ਖਾਸ ਲੋਕਾਂ ਨੂੰ ਹੀ ਇਹ ਅਨੁਭਵ ਹੁੰਦੇ ਹਨ, ਇਹ ਤਜਰਬੇ ਹੁੰਦੇ ਹਨ। ਜਦੋਂ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਏ, ਜਿਹੜੇ ਭੈਣ ਭਰਾ ਗੁਰਬਾਣੀ ਦਾ ਜਾਪ ਕਰਦੇ ਆ, ਇਹ ਕਰਾਮਾਤਾਂ ਉਹਨਾਂ ਦੇ ਨਾਲ ਹੀ ਵਾਪਰਦੀਆਂ ਨੇ। ਹਰ ਇੱਕ ਆਮ ਇਨਸਾਨ ਦੇ ਨਾਲ ਖਾਲਸਾ ਜੀ ਇਹ ਕਰਾਮਾਤ ਨਹੀਂ ਵਾਪਰਦੀ।
ਤੁਹਾਨੂੰ ਕਈ ਵਾਰ ਖਾਲਸਾ ਜੀ ਇਹ ਵੀ ਮਹਿਸੂਸ ਹੁੰਦਾ ਹੋਣਾ ਹੈ ਕਿ ਤੁਸੀਂ ਇਕੱਲੇ ਬੈਠੇ ਹੋ, ਇਕੱਲੇ ਹੋਣ ਦੇ ਬਾਵਜੂਦ ਵੀ ਤੁਹਾਨੂੰ ਇਸ ਤਰ੍ਹਾਂ ਮਹਿਸੂਸ ਨਹੀਂ ਹੁੰਦਾ ਕਿ ਤੁਸੀਂ ਇਕੱਲੇ ਹੋ। ਤੇ ਇਸੇ ਤਰ੍ਹਾਂ ਇਸ ਸੰਸਾਰ ਤੇ ਖਾਲਸਾ ਜੀ ਕਈ ਤਰ੍ਹਾਂ ਦੀਆਂ ਜੀਵ ਆਤਮਾਵਾਂ ਹੁੰਦੀਆਂ ਹਨ। ਨੈਗੇਟਿਵ ਵੀ ਖਾਲਸਾ ਜੀ ਹੁੰਦੀਆਂ ਨੇ ਤੇ ਪੋਜ਼ੀਟਿਵ ਵੀ। ਪੋਜ਼ੀਟਿਵ ਚੀਜ਼ਾਂ ਦਾ ਨੇੜੇ ਹੋਣ ਤੇ ਖਾਲਸਾ ਜੀ ਤੁਹਾਡੇ ਮਨ ਦੇ ਅੰਦਰ ਇੱਕ ਪੋਜ਼ੀਟਿਵਿਟੀ ਰਹਿੰਦੀ ਹੈ, ਤੁਸੀਂ ਬਹੁਤ ਖੁਸ਼ ਰਹਿੰਦੇ ਹੋ, ਬਹੁਤ ਵਧੀਆ ਇਕੱਲਾਪਣ ਰਹਿ ਕੇ ਵੀ ਤੁਸੀਂ ਬਹੁਤ ਖੁਸ਼ ਰਹਿੰਦੇ ਹੋ, ਤੁਹਾਨੂੰ ਬਹੁਤ ਚੰਗਾ ਮਹਿਸੂਸ ਹੁੰਦਾ ਏ। ਅੰਦਰੋਂ ਆਪਣੇ ਆਪ ਕਈ ਵਾਰ ਖਾਲਸਾ ਜੀ ਮਾਰਗਦਰਸ਼ਨ ਹੋ ਜਾਂਦਾ ਏ ਤੇ ਅੱਖਾਂ ਬੰਦ ਕਰਨ ਤੇ ਪ੍ਰਕਾਸ਼ ਹੁੰਦਾ ਏ। ਤੇ ਕਦੇ-ਕਦੇ ਖਾਲਸਾ ਜੀ ਕੁਝ ਰੂਹਾਨੀ ਇਸ਼ਾਰੇ ਮਿਲਦੇ ਹਨ ਤੇ ਕੁਝ ਸੰਕੇਤ ਮਿਲਦੇ ਹਨ ਖਾਲਸਾ ਜੀ, ਤੇ ਰੱਬੀ ਸ਼ਕਤੀਆਂ ਦਾ ਕੋਲ ਹੋਣਾ ਮਹਿਸੂਸ ਹੁੰਦਾ ਏ ਤੇ ਤੁਹਾਡੀ ਕਹੀ ਹੋਈ ਕੋਈ ਵੀ ਚੰਗੀ ਪੋਜ਼ੀਟਿਵ ਗੱਲ ਸੱਚ ਹੋਣ ਲੱਗ ਜਾਂਦੀ ਏ। ਤੇ ਇਸ ਤੋਂ ਖਾਲਸਾ ਜੀ ਤੁਹਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਜ਼ਰੂਰ ਤੁਹਾਡੇ ਅੰਗ ਸੰਗ ਕੋਈ ਰੱਬੀ ਸ਼ਕਤੀ ਰਹਿੰਦੀ ਹੈ ਤੇ ਰੱਬੀ ਸ਼ਕਤੀ ਦਾ ਤੁਹਾਡੇ ਅੰਗ ਸੰਗ ਪਹਿਰਾ ਹੈ। ਵਾਹਿਗੁਰੂ ਦੇ ਨਾਲ ਖਾਲਸਾ ਜੀ ਜੁੜਨ ਦੇ ਲਈ ਤੇ ਸਿਮਰਨ ਕਰਨ ਦੇ ਲਈ ਤੁਹਾਨੂੰ ਉਸ ਸ਼ਕਤੀ ਦੇ ਕੋਲੋਂ ਜਲਦੀ ਹੀ ਜਗਾ ਦਿੱਤਾ ਜਾਂਦਾ ਹੈ ਖਾਲਸਾ ਜੀ। ਜਿਵੇਂ ਅਕਸਰ ਕਈ ਭੈਣ ਭਰਾ ਕਹਿੰਦੇ ਆ ਕਿ ਸਾਡੀ ਸਵੇਰੇ ਅੱਖ ਨਹੀਂ ਖੁੱਲਦੀ, ਜਿਨ੍ਹਾਂ ਦੇ ਉੱਪਰ ਰੱਬੀ ਰੂਹਾਂ ਦਾ ਪਹਿਰਾ ਹੁੰਦਾ ਹੈ ਉਹਨਾਂ ਨੂੰ ਰੱਬੀ ਰੂਹਾਂ ਨੇ ਜੋ ਉਹੀ ਟਾਈਮ ਸਿਰ ਜਗਾ ਦਿੰਦੀਆਂ ਨੇ। ਤੇ ਖਾਲਸਾ ਜੀ ਇਸ ਸੰਕੇਤ ਤੋਂ ਤੁਹਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਰੱਬੀ ਰੂਹਾਂ ਤੁਹਾਡੇ ਨਾਲ ਰਹਿ ਕੇ ਤੁਹਾਡੀ ਹੈਲਪ ਕਰ ਰਹੀਆਂ ਨੇ, ਤੁਹਾਡੀ ਮਦਦ ਕਰ ਰਹੀਆਂ ਨੇ। ਇਸੇ ਤਰ੍ਹਾਂ ਖਾਲਸਾ ਜੀ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਰੱਬੀ ਸ਼ਕਤੀਆਂ ਸਾਡੇ ਤੋਂ ਕੀ ਚਾਹੁੰਦੀਆਂ ਨੇ, ਅਸੀਂ ਕਿਵੇਂ ਮੰਨੀਏ ਕਿ ਹੁਣ ਸਾਡੇ ਨਾਲ ਰੱਬੀ ਸ਼ਕਤੀਆਂ ਹਨ, ਉਹ ਕਿਹੜੀਆਂ ਨਿਸ਼ਾਨੀਆਂ ਹਨ। ਪਹਿਲਾਂ ਤਾਂ ਖਾਲਸਾ ਜੀ ਸਾਨੂੰ ਇਹ ਸਮਝ ਜਾਣਾ ਚਾਹੀਦਾ ਹੈ ਕੋਈ ਰੱਬੀ ਸ਼ਕਤੀ ਤੁਹਾਡੇ ਨਾਲ ਰਹਿੰਦੀ ਏ, ਤੁਹਾਡੇ ਅੰਗ ਸੰਗ ਸਹਾਈ ਹੁੰਦੀ ਏ। ਕਈ ਵਾਰ ਖਾਲਸਾ ਜੀ ਆਪਾਂ ਕਿਸੇ ਸਮੇਂ ਦੇ ਵਿੱਚ ਸੰਤ ਮਹਾਂਪੁਰਸ਼ਾਂ ਦੀ ਬਹੁਤ ਜ਼ਿਆਦਾ ਸੇਵਾ ਕੀਤੀ ਹੁੰਦੀ ਏ ਤੇ ਜਾਂ ਫਿਰ ਆਪਾਂ ਕਿਸੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਭਗਤੀ ਕੀਤੀ ਹੁੰਦੀ ਏ, ਤਾਂ ਵੀ ਖਾਲਸਾ ਜੀ ਕਈ ਰੱਬੀ ਸ਼ਕਤੀਆਂ ਆਪਣੇ ਅੰਗ ਸੰਗ ਸਹਾਈ ਰਹਿੰਦੀਆਂ ਹਨ। ਇਸੇ ਤਰ੍ਹਾਂ ਖਾਲਸਾ ਜੀ ਕਈ ਵਾਰ ਆਪਾਂ ਨੂੰ ਆਪਣੇ ਸਵਾਲਾਂ ਦੇ ਜਵਾਬ ਕੁਦਰਤੀ ਢੰਗ ਦੇ ਨਾਲ ਮਿਲ ਜਾਂਦੇ ਨੇ, ਕਈ ਵਾਰ ਕਈ ਤਰੀਕਿਆਂ ਦੇ ਨਾਲ ਉਹ ਤੁਹਾਡੀ ਮਦਦ ਵੀ ਕਰਦੇ ਨੇ। ਕਿ ਰੱਬੀ ਸ਼ਕਤੀਆਂ ਖਾਲਸਾ ਜੀ ਤੁਹਾਨੂੰ ਕੁਝ ਕਹਿਣਾ ਚਾਹੁੰਦੀਆਂ ਨੇ, ਤੁਹਾਨੂੰ ਕੁਝ ਸੁਨੇਹਾ ਦੇਣਾ ਚਾਹੁੰਦੀਆਂ ਨੇ, ਤਾਂ ਇਹ ਨਿਸ਼ਾਨੀ ਖਾਲਸਾ ਜੀ ਤੁਹਾਨੂੰ ਆਪ ਸਮਝਣੀ ਪਵੇਗੀ। ਕਈ ਵਾਰ ਮਨੁੱਖ ਬਹੁਤ ਸੱਚੀ ਭਗਤੀ ਕਰਦਾ ਏ, ਉਹਨਾਂ ਸ਼ਕਤੀਆਂ ਦੇ ਰੂਪ ਦੇ ਵਿੱਚ ਖਾਲਸਾ ਜੀ ਸਾਨੂੰ ਰੱਬੀ ਸ਼ਕਤੀਆਂ ਦਾ ਸਾਥ ਮਿਲ ਜਾਂਦਾ ਏ।
ਤਾਂ ਇਸੇ ਤਰ੍ਹਾਂ ਖਾਲਸਾ ਜੀ ਉਹ ਸ਼ਹੀਦ ਸਿੰਘ ਵੀ ਹੋ ਸਕਦੇ ਹਨ ਜੋ ਤੁਹਾਡੇ ਅੰਗ ਸੰਗ ਸਹਾਈ ਰਹਿ ਕੇ ਤੁਹਾਡੀ ਮਦਦ ਵੀ ਕਰਦੇ ਹਨ। ਇਹਨਾਂ ਸ਼ਕਤੀਆਂ ਦਾ ਖਾਲਸਾ ਜੀ ਸੰਕੇਤ ਮਿਲਣ ਦੇ ਨਾਲ ਜੇਕਰ ਤੁਹਾਨੂੰ ਬਹੁਤ ਸਕੂਨ ਮਿਲ ਰਿਹਾ, ਬਹੁਤ ਖੁਸ਼ੀ ਮਿਲ ਰਹੀ ਹੈ, ਤੁਹਾਡਾ ਮਾਰਗ ਸਹੀ ਹੋ ਰਿਹਾ ਹੈ, ਤਾਂ ਖਾਲਸਾ ਜੀ ਇਹ ਗੁਰੂ ਸਾਹਿਬਾਨਾਂ ਦੇ ਸ਼ਹੀਦ ਸਿੰਘ ਸਾਡੇ ਨਾਲ ਰਹਿ ਕੇ ਅੰਗ ਸੰਗ ਸਹਾਈ ਹੋ ਕੇ ਸਾਨੂੰ ਸੋਝੀ ਦਿੰਦੇ ਹਨ। ਹੁਣ ਖਾਲਸਾ ਜੀ ਆਪਣੇ ਮਨ ਦੇ ਵਿੱਚ ਵਿਚਾਰ ਆਉਂਦਾ ਹੈ ਕਿ ਆਪਾਂ ਇਹਨਾਂ ਦੇ ਨਾਲ ਕਿਵੇਂ ਗੱਲ ਕਰ ਸਕਦੇ ਹਾਂ ਤੇ ਕਿਵੇਂ ਜੁੜ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਖਾਲਸਾ ਜੀ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕਿਤੇ ਇਕੱਲੇ ਤੁਸੀਂ ਬੈਠ ਕੇ ਨਾਮ ਗੁਰਬਾਣੀ ਦਾ ਸਿਮਰਨ ਜਪੋ। ਸਮਾਂ ਤਿੰਨ ਤੋਂ ਚਾਰ ਵਜੇ ਦਾ ਖਾਲਸਾ ਜੀ ਹੋਣਾ ਚਾਹੀਦਾ ਹੈ। ਫਿਰ ਤੁਸੀਂ ਰੱਬੀ ਸ਼ਕਤੀਆਂ ਦੇ ਨਾਲ ਜੁੜ ਸਕਦੇ ਹੋ। ਇਸ ਤਰ੍ਹਾਂ ਨਹੀਂ ਖਾਲਸਾ ਜੀ ਕਿ ਤੁਸੀਂ ਸਵੇਰੇ ਨਹੀਂ ਉੱਠਣਾ ਟਾਈਮ ਸਿਰ ਤੇ ਦੁਪਹਿਰ ਦੇ ਸਮੇਂ ਤੁਸੀਂ ਪਾਠ ਕਰੋ, ਇਸ ਤਰ੍ਹਾਂ ਨਹੀਂ, ਤਿੰਨ ਤੋਂ ਚਾਰ ਦੇ ਸਮੇਂ ਦੇ ਵਿੱਚ। ਤੇ ਖਾਲਸਾ ਜੀ ਫਿਰ ਤੁਸੀਂ ਰੱਬੀ ਸ਼ਕਤੀਆਂ ਸ਼ਹੀਦ ਸਿੰਘਾਂ ਦੇ ਅੱਗੇ ਤੁਸੀਂ ਅਰਦਾਸ ਕਰੋ ਕਿ ਉਹ ਆਪਣੇ ਅੰਗ ਸੰਗ ਸਹਾਈ ਹਨ, ਤਾਂ ਆਪਣੇ ਹੋਣ ਦੀ ਕੋਈ ਨਾ ਕੋਈ ਵਾਹਿਗੁਰੂ ਸੱਚੇ ਪਾਤਸ਼ਾਹ ਆਪਾਂ ਨੂੰ ਨਿਸ਼ਾਨੀ ਦੇਣ। ਇਸੇ ਤਰ੍ਹਾਂ ਖਾਲਸਾ ਜੀ ਵਾਰ-ਵਾਰ ਅਰਦਾਸ ਕਰਦੇ ਰਹੋ ਤੇ ਜੇਕਰ ਤੁਹਾਨੂੰ ਅਗਲੇ ਹੀ ਦੋ ਮਿੰਟਾਂ ਦੇ ਅੰਦਰ ਤੁਹਾਨੂੰ ਕੋਈ ਪੋਜ਼ੀਟਿਵ ਨਿਸ਼ਾਨੀ ਮਿਲਦੀ ਹੈ, ਤੁਹਾਨੂੰ ਕੋਈ ਖੁਸ਼ਬੂ ਆਉਂਦੀ ਹੈ, ਕਿਸੇ ਪੰਛੀ ਦੇ ਬੋਲਣ ਦੀ ਆਵਾਜ਼ ਆਉਂਦੀ ਹੈ, ਕਿਸੇ ਵੀ ਤਰ੍ਹਾਂ ਦੀ ਖਾਲਸਾ ਜੀ ਹਿਲਜੁਲ ਹੁੰਦੀ ਹੈ, ਜਿਸ ਦੇ ਨਾਲ ਖਾਲਸਾ ਜੀ ਤੁਹਾਡਾ ਵੀ ਦਿਲ ਦਿਮਾਗ ਸਮਝ ਜਾਵੇ ਕਿ ਉਸ ਰੱਬੀ ਸ਼ਕਤੀਆਂ ਦੇ ਵੱਲੋਂ ਤੁਹਾਨੂੰ ਜਵਾਬ ਆਇਆ ਹੈ। ਫਿਰ ਖਾਲਸਾ ਜੀ ਤੁਸੀਂ ਉਹਨਾਂ ਨੂੰ ਆਦਰ ਸਤਿਕਾਰ ਦਿੰਦੇ ਹੋਏ ਫਤਿਹ ਬੁਲਾਓ ਤੇ ਫਿਰ ਆਪਣੀ ਤੁਸੀਂ ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕਰੋ ਕਿ ਅਰਦਾਸ ਬੇਨਤੀ ਕਰਨ, ਗੁਰਬਾਣੀ ਜਪਣ ਦੇ ਵਿੱਚ ਗੁਰਬਾਣੀ ਦੇ ਵਿੱਚ ਮਨ ਨਹੀਂ ਟਿਕਦਾ ਤੇ ਉਸ ਦੇ ਲਈ ਕਿਰਪਾ ਕਰਨ ਗੁਰਬਾਣੀ ਦੇ ਵਿੱਚ ਮਨ ਟਿਕੇ, ਗੁਰਬਾਣੀ ਦਾ ਜਾਪ ਕਰੀਏ। ਇਸ ਤਰ੍ਹਾਂ ਅਰਦਾਸ ਬੇਨਤੀ ਖਾਲਸਾ ਜੀ ਕਰਨੀ ਏ। ਸਾਨੂੰ ਮਾਰਗਦਰਸ਼ਨ ਕਰਦੇ ਰਹਿਣ, ਸਾਨੂੰ ਇਹ ਜੀਵਨ ਸਫਲਾ ਕਰਨ ਦੇ ਵਿੱਚ ਅੰਗ ਸੰਗ ਸਹਾਈ ਹੁੰਦੇ ਰਹਿਣ। ਇਸ ਦੇ ਨਾਲ ਖਾਲਸਾ ਜੀ ਤੁਹਾਨੂੰ ਰੱਬੀ ਸ਼ਕਤੀਆਂ ਇਹ ਪੁੱਛੀ ਗੱਲ ਦੇ ਜਵਾਬ ਦੇ ਵਿੱਚੋਂ ਕੀਤੀ ਗਈ ਨਾ ਦੀ ਨਿਸ਼ਾਨੀ ਵੀ ਜੇਕਰ ਖਾਲਸਾ ਜੀ ਕਿਸੇ ਨੈਗੇਟਿਵ ਨਿਸ਼ਾਨ ਦੇ ਵਿੱਚ ਮਹਿਸੂਸ ਹੋਵੇ ਖਾਲਸਾ ਜੀ, ਤਾਂ ਇਸ ਤਰ੍ਹਾਂ ਉਹਨਾਂ ਰੱਬੀ ਰੂਹਾਂ ਨੂੰ ਕੋਈ ਵੀ ਸਵਾਲ ਦਾ ਜਵਾਬ ਤੁਸੀਂ ਪੁੱਛ ਸਕਦੇ ਹੋ। ਇਸੇ ਤਰ੍ਹਾਂ ਖਾਲਸਾ ਜੀ ਉਹਨਾਂ ਦੇ ਵੱਲੋਂ ਦਿੱਤੀਆਂ ਗਈਆਂ ਨਿਸ਼ਾਨੀਆਂ ਨੂੰ ਤੁਹਾਨੂੰ ਆਪ ਹੀ ਸਮਝਣਾ ਪਵੇਗਾ।
ਹੌਲੀ ਹੌਲੀ ਆਪ ਸਭ ਨੂੰ ਇਹ ਚੀਜ਼ ਦਾ ਗਿਆਨ ਹੋਣਾ ਸ਼ੁਰੂ ਹੋ ਜਾਵੇਗਾ ਖਾਲਸਾ ਜੀ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀ ਇਹ ਨਿਸ਼ਾਨੀਆਂ ਮਿਲਦੀਆਂ ਨੇ ਤਾਂ ਤੁਸੀਂ ਸਮਝ ਲਓ ਕਿ ਤੁਹਾਡੇ ਤੇ ਸ਼ਹੀਦਾਂ ਸਿੰਘਾਂ ਦੀ ਮਿਹਰ ਏ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਉਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।